ਮਾਤਾ ਗੁਜਰੀ ਜੀ ਦੇ ਮੂੰਹ ਤੇ ਜੋ ਘੋੜੇ ਦੇ ਨਹੀਂ ਚੜਦੇ ਹੁੰਦੇ ਖਵੌਣ ਵੇਲੇ ਉਹਦੇ 'ਚ ਮਿਰਚਾਂ ਪਾ ਕੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਚੜਾਇਆ ਗਿਆ। ਸਹਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਗਿਆ। ਸਹਬਜ਼ਾਦਿਆਂ ਨੂੰ ਬੋਰੀਆਂ ਤੇ ਲੱਦ ਕੇ ਮਰਿੰਡੇ ਲਿਜਾਇਆ ਗਿਆ। ਸਾਰੀ ਰਾਤ ਉਹ ਮਰਿੰਡੇ ਦੀ ਉਹ ਕੁਤਵਾਲੀ 'ਚ ਬੋਰੀਆਂ 'ਚ ਤਰਫਦੇ ਰਹੇ। ਉਹਨਾਂ ਦੇ ਤਨ ਤੇ ਕੁਝ ਵੀ ਨਹੀਂ ਸੀਗਾ ਜਦੋਂ ਠੰਡੇ ਬੋਰ ਜਦ ਅਸੀਂ ਜ਼ਿਕਰ ਆਪਾਂ ਕਰਦੇ ਆ ਨਾ ਤਾਂ ਉੱਥੇ ਇਤਿਹਾਸਕਾਰ ਹੀ ਲਿਖਦੇ ਨੇ ਕਿ ਨੰਗੇ ਪੈਰ ਨੇ ਜ਼ਖਮ ਆਕੜਗੇ ਠੰਡ ਨਾਲ ਸੈਵਜ਼ਾਦਿਆਂ ਦੇ ਕੋਈ ਕੱਪੜਾ ਨਹੀਂ ਹਟਾਂਤੇ ਮਾਦਾ ਗੁਜਰੀ ਕੋਲ ਕੋਈ ਤਾਂ ਕੱਪੜਾ ਨਹੀਂ ਹੈ ਮਾਦਾ ਗੁਜਰੀ ਜੀ ਇੱਕ ਕੱਚੇ ਚ ਇੱਕ ਸੈਵਜ਼ਾਦੇ ਨੂੰ ਲੈਂਦੇ ਨੇ ਕਿ ਗਰਮਾਏਸ ਮਿਲੇ ਦੂਸਰੀ ਕੱਚੇ ਚ ਦੂਸਰੇ ਸੈਵਜ਼ਾਦੇ ਨੂੰ ਲੈਂਦੇ ਨੇ ਇਹਨਾਂ ਹਾਲਤਾਂ 'ਚ ਜਾ ਕੇ ਸੂਬੇ ਦੀ ਕਚਹਿਰੀ 'ਚੋਂ ਜਕਾਰਾ ਲਾਉਂਦੇ ਨੇ ਛੋਟੀ ਗੱਲ ਆ